ਹੈਲੋ, ਮੈਂ ਅੱਜ ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਕੋਲ ਤੇ ਆ ਦੇਖੋ, ਅਸੀਂ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਕਿ ਅੱਜ ਟਾਈਮ ਕਰੀਬ ਸਾਢੇ ਪੰਜ ਦਾ, ਜਿੱਥੇ ਕਿ ਚਿੱਟਾ ਦਿਨ ਜਿਹੜਾ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਸੀ। ਤੇ ਪ੍ਰਮਾਤਮਾ ਦੇ ਰੰਗ ਤੁਸੀਂ ਦੇਖ ਸਕਦੇ ਜੇ ਕਿ ਦੇਖੋ, ਕੁਦਰਤ ਜਦੋਂ ਆਪਣੇ ਜੋਬਨ ਦੇ ਉੱਤੇ ਆਉਂਦੀ ਆ ਤੇ ਕਿਸ ਤਰ੍ਹਾਂ ਦਾ ਮਾਹੌਲ ਬਣਾ ਦਿੰਦੀ ਆ ਕਿ ਦਿਨ ਦੇ ਸਮੇਂ ਵੀ ਦੇਖੋ ਹਨੇਰਾ ਹੋ ਗਿਆ, ਲਾਈਟਾਂ ਜਗ ਗਈਆਂ, ਜਿੱਦਾਂ ਅੱਠ ਵਜੇ ਅੱਠ ਵਜੇ ਦਾ ਨੌ ਵਜੇ ਦਾ ਸਮਾਂ ਹੋਇਆ ਹੁੰਦਾ। ਤੇ ਇਹ ਨਜ਼ਾਰਾ ਤੁਸੀਂ ਦੇਖ ਸਕਦੇ ਜੇ, ਇਹ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਤੇ ਆਹ ਦੇਖੋ, ਇਹ ਚਾਰੇ ਪਾਸੇ ਹਨੇਰੀ, ਧੂੜ ਤੇ ਬੱਦਲ, ਤੇ ਬੱਦਲ ਮੀਂਹ ਦਾ ਵੀ ਕਾਫੀ ਜਿਹੜਾ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਵੀ ਦਿਖ ਰਹੀ ਆ। ਆਹ ਦੇਖੋ ਜੀ, ਰਾਤ ਦਾ ਸਮਾਂ ਹੋ ਗਿਆ, ਕੁਦਰਤ ਦੇਖੋ। ਆਹ ਦੇਖੋ, ਸਾਰਾ ਰੋਡ ਜਿਹੜਾ ਵਾ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਿਹੜਾ ਜਾਂਦਾ। ਆਹ ਦੇਖੋ ਵੀ ਸਾਢੇ ਪੰਜ ਵਜੇ ਦਾ ਸਮਾਂ, ਤੁਸੀਂ ਦੇਖ ਸਕਦੇ ਵੀ ਹਰ ਇੱਕ ਵਹੀਕਲ ਦੀ ਜਿਹੜੀ ਲਾਈਟ ਜਿਹੜੀ ਆ ਜਗਦੀ ਦਿਖਾਈ ਦੇ ਰਹੀ ਆ। ਹਰ ਇੱਕ ਵਹੀਕਲ ਦੀ ਲਾਈਟ ਜਿਹੜੀ ਜਗਦੀ ਦਿਖਾਈ ਦੇ ਰਹੀ ਆ ਤੇ ਲਾਈਟਾਂ ਜਗ ਚੁੱਕੀਆਂ ਹਨ। ਦੇਖੋ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਹਨ ਅੱਜ ਦੀਆਂ, ਸਾਢੇ ਪੰਜ ਵਜੇ ਦਾ ਸਮਾਂ। ਦੇਖੋ ਜੀ, ਆਹ ਹਨੇਰੀ ਦੇਖੋ ਪੂਰੇ ਜੋਬਨ ਦੇ ਉੱਤੇ ਆ। ਅੰਮ੍ਰਿਤਸਰ ਦੀਆਂ ਤਸਵੀਰਾਂ। ਧੰਨਵਾਦ ਜੀ। ਜਿਹੜੀ ਅੱਗੇ ਦੀ ਅਪਡੇਟ ਹੋਏਗੀ ਫਿਰ ਤੁਹਾਡੇ ਨਾਲ ਫਿਰ ਸਾਂਝੀ ਕੀਤੀ ਜਾਵੇਗੀ।